ਬਾਈ ਜੀ, ਮਾੜਾ ਸਾਈਡ ਤੇ ਹੋ ਜਾਓ ਜੀ, ਸਾਈਡ ਤੇ ਹੋ ਜਾਓ। ਜਾਣ ਦੇ, ਜਾਣ ਦੇ।
ਚਲੋ, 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 ਸਾਈਡ ਦੋ।
ਭਾਈ, ਸਾਈਡ, ਸਾਈਡ।
ਭਾਈ, ਸਾਈਡ ਹੋ ਜਾਓ। ਭਾਈ, ਝੰਡੇ ਪਿੱਛੇ ਕਰ ਲਓ ਯਾਰ।
ਦੇਖੋ, ਅੱਗੇ ਕਰਾ ਰਹੇ ਹੋ, ਦੇਖੋ, ਆਸ਼ੂ ਜੀ ਆਪ ਅੱਗੇ ਕਰਾ ਰਹੇ ਆ, ਉਹ ਦੇਖੋ।
ਬਸ, ਬਸ, ਬਸ। Okay, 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 okay.
ਇਸ਼ਾਰਾ ਕਰ ਰਹੇ ਆ।
ਉਧਰਲੀ ਸਾਈਡ ਹੋ ਜਾ।
ਕਹਿ ਰਹੇ ਗੱਡੀ ਅੱਗੇ ਕਰੋ ਬਸ।
अरे नहीं होगा, नहीं आएगा, बीच में नहीं आएगा ना। तो एक ही ऐसा लड़ेगा तो।
ਭਾਈ, ਨਾ ਫੜੀ ਕੈਮਰਾ।
कोई बाहर से तो आया नहीं। लाइन 2 मिनट।
नीचे रखो झंडा।
ਜਸ਼ਨ, ਜਸ਼ਨ, ਉੱਤੇ ਰੱਖ ਲੈ, ਆਪਣੇ ਉਹ ਅੱਗੇ ਇਨਵਰਟਰ ਕੋਲ ਰੱਖੀਂ।
ओ भैया, कैमरे के आगे से हटा दो झंडा।
ਤੂੰ ਥੱਲੇ ਆ ਨਾ, ਤੂੰ ਥੱਲੇ ਆ।
ਭਾਈ, ਭਾਈ, ਉੱਪਰ ਨਹੀਂ ਆਣਾ ਭਾਈ, ਹੈਲੋ, ਉੱਪਰ ਨਹੀਂ ਆਣਾ, ਉੱਪਰ ਨਹੀਂ, ਉੱਪਰ ਨਹੀਂ ਆਣਾ, ਉੱਪਰ ਨਹੀਂ ਆਣਾ, ਮੀਡੀਆ, ਉੱਪਰ ਨਹੀਂ ਆਣਾ, ਉੱਪਰ ਨਹੀਂ ਆਣਾ।
अरे, जोर करने से थोड़ी चलेगा फिर।
ਉੱਪਰ ਨਹੀਂ ਆਣਾ।
अरे सर, जोर करने से थोड़ी चलेगा, प्लीज। उनको ज्यादा लगेगा, ਹੱਥ ਮਾਰੋ ਭਾਜੀ। पर जोर करने से थोड़ी आ जाएंगे फिर।
ਅੱਗੇ ਲੈ ਜਾਓ, ਬਿਲਕੁਲ ਅੱਗੇ ਲੈ ਜਾਓ।
ਮੈਡਮ ਕੋ, ਮੈਡਮ ਕੋ।
ਸਾਈਡ ਤੇ ਹੋਵੋ, ਸਾਈਡ ਤੇ।
ਪਾਣੀ ਮੰਗ ਰਹੇ।
ਵੱਡੇ ਝੰਡੇ ਸਾਈਡ ਤੇ ਕਰੋ, ਵੱਡੇ ਝੰਡੇ ਸਾਈਡ ਤੇ ਕਰੋ। ਭਾਈ, ਗੱਡੀ ਦੇ ਪਿੱਛੇ।
ਘਬਰਾਣਾ ਨਹੀਂ, ਪਾਣੀ ਲੈ ਕੇ ਜਾਵਾਂ।
ਉਹ ਪਾਣੀ ਤਾਂ ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਚਾਹੀਦਾ ਪਾਣੀ। ਇਹਨਾਂ ਨੂੰ ਪਿਲਾਓ ਪਾਣੀ ਭਾਈ ਨੂੰ।
ਇਹ ਹੈਗਾ ਫਿਰ ਗਰਮ ਹੋਊਗਾ। ਗਰਮ ਹੀ ਦੇ ਦਿਓ।
ਗਰਮ ਸੀ।
ਪੀਣੀ ਹੋਣੀ ਕਹਿੰਦਾ 6 ਵਜੇ ਤੋਂ ਬਾਅਦ ਬੰਦ ਹੈ।
ਹੈਂ?
ਫਿਰ ਪੀਣੀ ਹੋਣੀ ਦੱਸ ਦੇ, 6 ਵਜੇ ਤੋਂ ਬਾਅਦ ਬੰਦ ਹੈ।
ਉਹ ਦੂਜੇ ਹਲਕੇ ਪੀ ਲਾਂਗੇ। ਔਰ ਇੱਧਰ ਲਾਈਵ ਚੱਲ ਰਿਹਾ। और ये आम आदमी पार्टी वाले भी खड़े हैं।
ਓ ਬਾਊ ਜੀ, ਝੰਡਾ ਪਰੇ ਕਰ ਵੀਰੇ, ਝੰਡਾ ਪਰੇ ਕਰ ਲਓ ਯਾਰ।
ਗੱਡੀ ਤੋੜਨਾ ਭਾਈ, ਪਹਿਲਾਂ ਬਰਾਬਰ ਹੋਣ।
ਚਲੋ ਜੀ ਚਲੋ।
ਨਹੀਂ, ਰੁਕੋ, ਗੱਡੀ ਗੱਡੀ ਤੋੜੋ।
ਹਿਮਾਂਸ਼ੂ ਭਾਈ, ਉਹ ਹਿਮਾਂਸ਼ੂ ਭਾਈ, ਝੰਡਾ ਪਿੱਛੇ ਕਰ ਦਿਓ, ਪਿੱਛੇ ਫੜਾ ਦਿਓ ਕਿਸੇ ਨੂੰ, ਫੜਾ ਦਿਓ ਪਿੱਛੇ, ਫੜਾ ਦਿਓ ਕਿਸੇ ਨੂੰ।
ਰੋਕੋ ਯਾਰ, ਫਿਰ ਅੱਗੇ ਆਣਾ। ਤੋੜੋ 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 ਤੋੜੋ, ਚੱਲਣ ਦੋ, ਚੱਲਣ ਦੋ, ਚੱਲਣ ਦੋ, ਚੱਲਣ ਦੋ।
ਥੋੜਾ ਅੱਗੇ ਕਰ ਲਓ, ਦੇਖੋ ਕਹਿ ਰਹੇ ਹੈ।
ਚੱਲਣ ਦੋ, ਚੱਲਣ ਦੋ, ਚੱਲਣ ਦੋ, ਚੱਲਣ ਦੋ, ਚੱਲਣ ਦੋ।
ਇਹ ਝੰਡਾ ਰਖਾ ਦਿੰਦਾ ਨਾ ਆਸ਼ੂ, ਆਸ਼ੂ ਦਾ ਝੰਡਾ ਰਖਾ।
ਯਾਰ ਦਾ ਝੰਡਾ ਕੰਮ।
ਸੰਨੀ ਜੀ ਨੇ ਝੰਡਾ ਰੱਖਣਾ ਹੀ ਨਹੀਂ। ਉਹਨੂੰ ਕਿਹਾ, ਕਹਿੰਦੇ ਮੈਂ ਝੰਡਾ ਫੜ ਕੇ ਰੱਖਣਾ।
ਭਾਈ, ਝੰਡੇ ਡਾਊਨ ਕਰ ਲਓ, ਝੰਡੇ ਡਾਊਨ ਕਰ ਲਓ,
ਮੇਰੇ ਕੋਲ ਲੈ ਲਈ, ਉਹ ਤੇ ਖੜ ਗਏ।
ਉਹ ਤਾਂ ਗੱਡੀ ਦਾ। ਭਾਈ, ਝੰਡੇ ਡਾਊਨ ਕਰ ਲਓ, ਝੰਡੇ ਡਾਊਨ ਕਰ ਲਓ।
ਹੁਣ ਰੋਕ, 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 ਰੋਕ ਭਾਈ, ਗੱਡੀ ਰੁਕਾਓ।
ਨੇਤਾ ਜੀ, ਨੇਤਾ ਜੀ, ਆ ਜਾਓ।
ਚਲੋ ਭਾਈ, ਤੋਰੋ ਤੋਰੋ, ਗੱਡੀ ਤੋਰੋ। ਹੌਲੀ ਹੌਲੀ ਹੌਲੀ।
ਚਲੋ ਵੀਰੇ, ਚਲੋ। ਆ ਮਾੜੇ ਕਹੀਂ ਇਹਨੂੰ।
ਉਹ ਬਾਬਾ ਪਿੱਛੇ ਲੈ ਜਾ ਝੰਡਾ।
ਉਹ ਭਾਈ, ਝੰਡਾ ਕਰ ਲਓ ਪਰੇ।
ਉਹ ਬਾਈ,
ਝੰਡਾ ਕਰ ਲਓ ਯਾਰ। ਜਾਣ ਦੇ, ਜਾਣ ਦੇ, ਜਾਣ ਦੇ। ਹੌਲੀ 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 ਯਾਰ, ਹੌਲੀ ਹੌਲੀ।
ਕੋਈ ਗੱਲ ਹੀ ਨਹੀਂ ਯਾਰ।
ਵੀਰੇ, ਕਰ ਲੈ ਯਾਰ, ਚੰਗਾ ਨਹੀਂ ਲੱਗਦਾ ਬਾਰ ਬਾਰ।
ਭਾਈ, ਇਹਨਾਂ ਦੀ ਬਣਾ ਦੇ ਵੀਡੀਓ ਯਾਰ।
ਰੋਕੋ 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 ਭਾਈ, ਰੋਕੋ ਰੋਕੋ ਗੱਡੀ ਰੋਕੋ।
ਉਹਦੇ ਵਿੱਚ ਹਾਰ ਨਹੀਂ ਲਿਖੀ ਜਿਹੜੀ ਸਾਡੀ ਲੜਾਈ ਆ, ਉਹਦੇ ਵਿੱਚ ਹਾਰ ਨਹੀਂ ਲਿਖੀ ਜਿਹੜੀ ਸਾਡੀ ਲੜਾਈ ਆ।
ਹੋਏ ਫੋਕੀਆਂ ਨਾ ਭੜਕਾਂ ਨੇ, ਏ ਫੋਕੀਆਂ ਨਾ ਭੜਕਾਂ ਨੇ, ਨੀਵੀਂ ਕਦੇ ਪੈਣ ਨਾ ਦਿੱਤੀ ਅਣਖਾਂ ਤੇ ਰੜਕਾਂ ਨੇ। ਉਹ ਨੀਵੀਂ ਕਦੇ ਪੈਣ ਨਾ ਦਿੱਤੀ ਅਣਖਾਂ ਤੇ ਰੜਕਾਂ ਨੇ। ਉਹ ਨੀਵੀਂ ਕਦੇ ਪੈਣ ਨਾ ਦਿੱਤੀ ਅਣਖਾਂ ਤੇ ਰੜਕਾਂ ਨੇ।
ਇਹ ਨਵੀਆਂ ਬਾਤਾਂ ਨੇ, ਇਹ ਨਵੀਆਂ ਬਾਤਾਂ ਨੇ, ਉਹ ਸੂਰਜਾਂ ਨੂੰ ਕਿੱਥੇ ਰੋਕਣਾ ਇਹਨਾਂ ਕਾਲੀਆਂ ਰਾਤਾਂ ਨੇ। ਉਹ ਸੂਰਜਾਂ ਨੂੰ ਕਿੱਥੇ ਦੱਬਣਾ ਇਹਨਾਂ ਕਾਲੀਆਂ ਰਾਤਾਂ ਨੇ। ਉਹ ਸੂਰਜਾਂ ਨੂੰ ਕਿੱਥੇ ਦੱਬਣਾ ਇਹਨਾਂ ਕਾਲੀਆਂ ਰਾਤਾਂ ਨੇ। ਉਹ ਭਾਵੇਂ ਬੂਹੇ ਤੇ ਬੇਰੀ ਆ, ਭਾਵੇਂ ਬੂਹੇ ਤੇ ਬੇਰੀ ਆ, ਕੰਡਿਆਂ ਨੂੰ ਭੋਰ ਛੱਡਣਾ ਬੜੀ ਜੁੱਸੇ 'ਚ ਦਲੇਰੀ ਆ। ਕੰਡਿਆਂ ਨੂੰ ਭੋਰ ਛੱਡਣਾ ਬੜੀ ਜੁੱਸੇ 'ਚ ਦਲੇਰੀ ਆ। ਕੰਡਿਆਂ ਨੂੰ ਭੋਰ ਛੱਡਣਾ ਬੜੀ ਜੁੱਸੇ 'ਚ ਦਲੇਰੀ ਆ।
ਹੋ ਜਿੰਦੇ ਲੇਖਾਂ ਦੇ ਖੋਲੂਗੀ, ਜਿੰਦੇ ਲੇਖਾਂ ਦੇ ਖੋਲੂਗੀ, ਲੋਹਾ ਸਾਡਾ ਮੰਨੂ ਦੁਨੀਆ ਜਦ ਮਿਹਨਤ ਬੋਲੂਗੀ। ਉਹ ਲੋਹਾ ਸਾਡਾ ਮੰਨੂ ਦੁਨੀਆ ਜਦ ਮਿਹਨਤ ਬੋਲੂਗੀ। ਉਹ ਲੋਹਾ ਸਾਡਾ ਮੰਨੂ ਦੁਨੀਆ ਜਦ ਮਿਹਨਤ ਬੋਲੂਗੀ।
ਉਹ ਬੜੇ ਚਮਕਦੇ ਤਾਰੇ ਆ, ਬੜੇ ਚਮਕਦੇ ਤਾਰੇ ਆ, ਔਕੜਾਂ ਨੂੰ ਵਿੱਧ ਵਿੱਧ ਕੇ ਆਪਾਂ ਲੁੱਟਣੇ ਨਜ਼ਾਰੇ ਆ। ਔਕੜਾਂ ਨੂੰ ਵਿੱਧ ਵਿੱਧ ਕੇ ਆਪਾਂ ਲੁੱਟਣੇ ਨਜ਼ਾਰੇ ਆ। ਔਕੜਾਂ ਨੂੰ ਵਿੱਧ ਵਿੱਧ ਕੇ ਆਪਾਂ ਲੁੱਟਣੇ ਨਜ਼ਾਰੇ ਆ।
ਉਹ ਲਾਈ ਚੀਂ ਚੀਂ ਚਿੜੀਆਂ ਨੇ, ਲਾਈ ਚੀਂ ਚੀਂ ਚਿੜੀਆਂ ਨੇ, ਉਹ ਵਕਤਾਂ ਨਾਲ ਘੁਲਦੇ ਆ ਤਾਂ ਵੀ ਰੂਹਾਂ ਖਿੜੀਆਂ ਨੇ। ਵਕਤਾਂ ਨਾਲ ਘੁਲਦੇ ਆ ਤਾਂ ਵੀ ਰੂਹਾਂ ਖਿੜੀਆਂ ਨੇ। ਵਕਤਾਂ ਨਾਲ ਘੁਲਦੇ ਆ ਤਾਂ ਵੀ ਰੂਹਾਂ ਖਿੜੀਆਂ ਨੇ।
ਉਹ ਗੱਲਾਂ ਨੌ ਤੇ ਵਾਲਾ ਗਿੱਲ ਲਿਖਦਾ, ਗੱਲਾਂ ਨੌ ਤੇ ਵਾਲਾ ਗਿੱਲ ਲਿਖਦਾ, ਸਾਰੀਆਂ ਨੇ ਹੱਡ ਬੀਤੀਆਂ ਜ਼ਖਮਾਂ ਨੂੰ ਛਿੱਲ ਲਿਖਦਾ। ਉਹ ਸਾਰੀਆਂ ਨੇ ਹੱਡ ਬੀਤੀਆਂ ਜ਼ਖਮਾਂ ਨੂੰ ਛਿੱਲ ਲਿਖਦਾ। ਸਾਰੀਆਂ ਨੇ ਹੱਡ ਬੀਤੀਆਂ ਜ਼ਖਮਾਂ ਨੂੰ ਛਿੱਲ ਲਿਖਦਾ।
ਲਾਈ ਰੁੱਤਾਂ ਨੇ ਸ਼ਕੀਨੀਆਂ, ਲਾਈ ਰੁੱਤਾਂ ਨੇ ਸ਼ਕੀਨੀਆਂ, ਭਲੇ ਦਿਨ ਆਉਣ ਵਾਲਿਆ, ਸਾਡੀ ਜਿੱਤ ਵੀ ਯਕੀਨੀ ਆ। ਭਲੇ ਦਿਨ ਆਉਣ ਵਾਲਿਆ, ਸਾਡੀ ਜਿੱਤ ਵੀ ਯਕੀਨੀ ਆ। ਭਲੇ ਦਿਨ ਆਉਣ ਵਾਲਿਆ, ਸਾਡੀ ਜਿੱਤ ਵੀ ਯਕੀਨੀ ਆ।
ਬੜੀ ਉੱਚੀ ਚੜ੍ਹਾਈ ਆ, ਬੜੀ ਉੱਚੀ ਚੜ੍ਹਾਈ ਆ, ਉਹਦੇ ਵਿੱਚ ਹਾਰ ਨਹੀਂ ਲਿਖੀ ਜਿਹੜੀ ਸਾਡੀ ਲੜਾਈ ਆ। ਉਹਦੇ ਵਿੱਚ ਹਾਰ ਨਹੀਂ ਲਿਖੀ ਜਿਹੜੀ ਸਾਡੀ ਲੜਾਈ ਆ। ਉਹਦੇ ਵਿੱਚ ਹਾਰ ਨਹੀਂ ਲਿਖੀ ਜਿਹੜੀ ਸਾਡੀ ਲੜਾਈ ਆ। ਹੋਏ ਫੋਕੀਆਂ ਨਾ ਬੜਕਾਂ ਨੇ, ਇਹ ਫੋਕੀਆਂ ਨਾ ਬੜਕਾਂ ਨੇ, ਨੀਵੀਂ ਕਦੇ ਪੈਣ ਨਾ ਦਿੱਤੀ ਅਣਖਾਂ ਤੇ ਰੜਕਾਂ ਨੇ।
ਉਹ ਨੀਵੀਂ ਕਦੇ ਪੈਣ ਨਾ ਦਿੱਤੀ ਅਣਖਾਂ ਤੇ ਰੜਕਾਂ ਨੇ। ਉਹ ਨੀਵੀਂ ਕਦੇ ਪੈਣ ਨਾ ਦਿੱਤੀ ਅਣਖਾਂ ਤੇ ਰੜਕਾਂ ਨੇ। ਇਹ ਨਵੀਆਂ ਬਾਤਾਂ ਨੇ, ਇਹ ਨਵੀਆਂ ਬਾਤਾਂ ਨੇ, ਉਹ ਸੂਰਜਾਂ ਨੂੰ ਕਿੱਥੇ ਰੋਕਣਾ ਇਹਨਾਂ ਕਾਲੀਆਂ ਰਾਤਾਂ ਨੇ।
ਉਹ ਸੂਰਜਾਂ ਨੂੰ ਕਿੱਥੇ ਦੱਬਣਾ ਇਹਨਾਂ ਕਾਲੀਆਂ ਰਾਤਾਂ ਨੇ। ਉਹ ਸੂਰਜਾਂ ਨੂੰ ਕਿੱਥੇ ਦੱਬਣਾ ਇਹਨਾਂ
ਕਾਲੀਆਂ ਰਾਤਾਂ ਨੇ।
ਉਹ ਭਾਵੇਂ ਬੂਹੇ ਤੇ ਬੇਰੀ ਆ, ਭਾਵੇਂ ਬੂਹੇ ਤੇ ਬੇਰੀ ਆ, ਕੰਡਿਆਂ ਨੂੰ ਭੋਰ ਛੱਡਣਾ ਬੜੀ ਜੁੱਸੇ ਚ ਦਲੇਰੀ ਆ। ਕੰਡਿਆਂ ਨੂੰ ਭੋਰ ਛੱਡਣਾ ਬੜੀ ਜੁੱਸੇ ਚ ਦਲੇਰੀ ਆ। ਕੰਡਿਆਂ ਨੂੰ ਭੋਰ ਛੱਡਣਾ ਬੜੀ ਜੁੱਸੇ ਚ ਦਲੇਰੀ ਆ। ਹੋ ਜਿੰਦੇ ਲੇਖਾਂ ਦੇ ਖੋਲੂਗੀ, ਜਿੰਦੇ ਲੇਖਾਂ ਦੇ ਖੋਲੂਗੀ, ਲੋਹਾ ਸਾਡਾ ਮੰਨੂ ਦੁਨੀਆ ਜਦ ਮਿਹਨਤ ਬੋਲੂਗੀ। ਉਹ ਲੋਹਾ ਸਾਡਾ
ਮੰਨੂ ਦੁਨੀਆ ਜਦ ਮਿਹਨਤ ਬੋਲੂਗੀ। ਉਹ ਲੋਹਾ ਸਾਡਾ ਮੰਨੂ ਦੁਨੀਆ ਜਦ ਮਿਹਨਤ ਬੋਲੂਗੀ। ਲਾਈ ਰੁੱਤਾਂ ਨੇ ਸ਼ਕੀਨੀਆਂ, ਭਲੇ ਦਿਨ ਆਉਣ ਵਾਲਿਆ, ਸਾਡੀ ਜਿੱਤ ਵੀ ਯਕੀਨੀ ਆ। ਭਲੇ ਦਿਨ ਆਉਣ ਵਾਲਿਆ, ਸਾਡੀ ਜਿੱਤ ਵੀ ਯਕੀਨੀ ਆ। ਭਲੇ ਦਿਨ ਆਉਣ ਵਾਲਿਆ, ਸਾਡੀ ਜਿੱਤ ਵੀ ਯਕੀਨੀ ਆ।
ਬੜੀ ਉੱਚੀ ਚੜ੍ਹਾਈ ਆ, ਬੜੀ ਉੱਚੀ ਚੜ੍ਹਾਈ ਆ, ਉਹਦੇ ਵਿੱਚ ਹਾਰ ਨਹੀਂ ਲਿਖੀ ਜਿਹੜੀ ਸਾਡੀ ਲੜਾਈ ਆ। ਉਹਦੇ ਵਿੱਚ ਹਾਰ ਨਹੀਂ ਲਿਖੀ ਜਿਹੜੀ ਸਾਡੀ ਲੜਾਈ ਆ। ਉਹਦੇ ਵਿੱਚ ਹਾਰ ਨਹੀਂ ਲਿਖੀ ਜਿਹੜੀ ਸਾਡੀ ਲੜਾਈ ਆ। ਚਿੜੀਆਂ ਨੇ ਉਹ ਵਕਤਾਂ ਨਾ।